ਹੋਰ ਵੀਰੋ, ਕੀ ਹਾਲ ਚਾਲ ਆ? ਆ ਜਾਓ, ਜਲਦੀ ਜਲਦੀ ਜੁੜ ਜਾਓ। ਠੰਢੀ ਠੰਢੀ ਛਾਂ ਰੁੱਖਾਂ ਦੀ। ਠੰਢੀ ਛਾਂ ਦਾ ਨਜ਼ਾਰਾ ਹੀ ਅਲੱਗ ਹੁੰਦਾ। ਵੇਖੋ, ਬੈਠੇ ਆ, ਬਹੁਤ ਨਜ਼ਾਰਾ ਆ ਰਿਹਾ। ਹੋਰ ਜਲਦੀ ਜਲਦੀ ਮੇਰੇ ਭਰਾ ਜੁੜ ਜਾਓ ਤੇ ਜਿਹੜੇ ਆਪਣੇ ਭਰਾ ਆਪਣੇ ਜੁੜਦੇ ਜਾ ਰਹੇ ਆ ਤੇ ਵੀਰ ਲਾਈਕ ਜ਼ਰੂਰ ਕਰਦੇ ਜਾਇਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖੋ, ਨਜ਼ਾਰਾ ਹੀ ਅਲੱਗ ਹੈ ਠੰਡੀ ਛਾਂ ਤੇ ਬਹਿਣ ਦਾ। ਤੇ ਅੱਜ ਕੱਲ੍ਹ ਰੁੱਤ ਵੀ ਮਿੱਠੀ ਜਿਹੀ ਹੁੰਦੀ ਆ ਤੇ ਰੁੱਖ ਦੀ ਛਾਂ ਵੀ ਬਹੁਤ ਵਧੀਆ ਲੱਗਦੀ ਹੈ। ਥੋੜ੍ਹਾ ਕੁ ਮਿਸਤਰੀ ਲੱਗੇ ਆਪਣੇ ਤੇ ਉਹਨਾਂ ਤੋਂ ਆਪਾਂ ਕੰਮ ਕਰਾ ਰਹੇ ਸੀ ਤੇ ਮੈਂ ਸੋਚਿਆ ਚਲੋ ਲਾਗੇ ਆਪਾਂ ਛਾਂ ਦਾ ਨਜ਼ਾਰਾ ਮਾਣਦੇ ਹਾਂ। ਹੋ ਗਿਆ ਉਧਰ। ਇੱਕ ਯਾਰ ਜੇ ਕੰਧ ਕਰਨੀ ਸੀ ਉੱਪਰ ਸੇ, ਉੱਪਰ ਸੇ ਬਸ ਕੰਧ। ਇਹ ਘੋੜੀ ਆਪਣੀ ਲਗਾ ਕੇ ਨਾ ਇੱਥੇ ਤੇ ਇੱਕ ਥੋੜ੍ਹੇ ਕੁ ਲੱਗੇਗਾ ਸੀਮੈਂਟ। ਆਰਾਮ ਨਾਲ, ਆਰਾਮ ਨਾਲ।
आ जाओ, पकड़ो। ऊपर चल जाते उधर से।
ਮਿਸਤਰੀ ਬਈ ਲੱਗੇ ਆਪਣੇ ਤੇ ਪਲਸਤਰ ਕਰ ਰਹੇ ਆ।
उधर चल जाओ।
ਕੀ ਹੋਇਆ, ਅਟਕ ਗਿਆ ਕੰਮ? ਆਰਾਮ ਨਾਲ, ਆਰਾਮ ਨਾਲ। ਨੀਚੇ ਆ ਜਾਓ, ਨੀਚੇ ਆ ਜਾਓ ਇੱਕ ਜਣਾ। ਆਉਣ ਦਿਓ, ਆਉਣ ਦਿਓ, ਆਉਣ ਦਿਓ, ਕੋਈ ਗੱਲ ਨਹੀਂ।
चलो, एक बार ये इधर देख लें, बाउंड्री क्या हो गया है।
ਇਹ ਮਿਸਤਰੀ ਭਾਈ ਆ ਲੱਗੇ, ਥੋੜ੍ਹਾ ਜਿਹਾ ਕੰਮ ਕਰਾਉਣ ਡਿਆ।
इधर से देखने को बोल रहे हैं।
ਸਹੀ ਕਰੋ।
ਮੁੜ ਕੇ ਇਹਦੇ ਉੱਤੇ ਚੜ੍ਹ ਜਾਓ, ਇਹਦੇ ਉੱਪਰ ਬੈਠ ਜਾਓ ਨਾ। ਹਾਂਜੀ। ਇਹਦੇ ਉੱਤੇ ਚੜ੍ਹ ਜਾਓ ਨਾ ਉੱਪਰ ਨਾ। ਹਾਂਜੀ। ਉਹ ਉੱਪਰਲੀ ਕੰਧ ਇਹ ਟੋਟਾ ਉੱਪਰਲਾ ਹੀ ਕਰਨਾ ਬਸ।
ਉਹ ਦੇਖ ਲੈਣਾ ਮੈਂ।
ਹਾਂ।
ਕਿੰਨਾ ਪੈ ਜਾਂਦਾ। ਉੱਪਰ ਤਾਂ ਸਹੀ ਆ, ਪੱਧਰਾ। ਉੱਪਰ ਨਹੀਂ ਕਰਨ ਦੀ ਲੋੜ, ਨਹੀਂ ਕਰਨ ਦੀ ਲੋੜ। ਆ ਕੇ ਦੇਖ ਲਓ ਜੇ ਆਣਾ ਤੇ ਚੜ੍ਹੋ, ਮੈਂ ਥੱਲੇ ਆ ਜਾਣਾ।
ਆਹੋ।
ਇਹ ਘੋੜੀ ਪਾ ਲੈਣਾ, ਤੁਸੀਂ ਜਾ ਕੇ। ਉੱਪਰ ਤਾਂ ਸਹੀ ਆ, ਉੱਦਾਂ ਨਿੰਬੂ ਜਿਹਾ ਹੋ ਗਿਆ। ਇਹ ਦੇਖੋ, ਜਾਓ ਚੜ੍ਹ ਜਾਓ, ਫੜ ਲੈਣਾ ਪੱਥਰ, उधर से पकड़।
ਪਰ ਪੰਗਾ ਲੈ ਲਿਆ ਤੇ ਡਿੱਗ ਨਾ ਜਾਈਏ।
ਪੱਧਰਾ ਹੀ ਆ ਉੱਪਰ।
ਅੱਛਾ।
ਇਹ ਤਾਂ ਹੁਣ ਜਿਹੜਾ ਨਿੰਬੂ ਮੈਂ ਮਾਰਿਆ ਉਹਦੇ ਤੇ ਉਹ ਆ।
ਹੁਣ ਉਤਰਨਾ ਕਿੱਦਾਂ ਮੈਂ?
ਜਿੱਦਾਂ ਚੜ੍ਹੇ ਸੀ।
ਹੈਂ?
ਮੈਂ ਕਿਹਾ ਜਿੱਦਾਂ ਚੜ੍ਹੇ ਸੀਗੇ, ਉਦਾਂ ਹੀ ਉਤਰੋਗੇ।
ਬਹੁਤ ਮੁਸ਼ਕਲ ਹੋ ਜਾਣੀ ਆ। ਓਹੋ।
ਆਰਾਮ ਨਾਲ ਹੀ, ਆਰਾਮ ਨਾਲ। ਉੱਪਰ ਸਟੈਪ ਹੈਗਾ ਇੱਕ ਹੋਰ, ਉੱਪਰ ਪਹਿਲਾਂ ਰੱਖ ਲਓ।
ਨਹੀਂ, ਉੱਪਰ ਨਹੀਂ ਰੱਖਿਆ ਜਾਣਾ ਹੁਣ। ਅੱਛਾ, ਬਹੁਤ ਮੁਸ਼ਕਲ ਹੋ ਗਈ ਭਈ।
ਠੀਕ ਹੈ ਜੀ ਬਾਬੂ ਜੀ ਫਿਰ।
ਹੁਣ ਉਹ ਕਿਹੜਾ ਕਹਿਣ ਡਏ ਸੀ?
ਹਾਂਜੀ।
ਅੰਦਰ ਕਿਹੜਾ ਕੰਮ ਕਹਿੰਦੇ ਸੀ?
ਅੰਦਰ ਤੇ ਕੋਈ ਕਿਹਾ ਨਹੀਂ, ਇਹੀ ਕਿਹਾ ਸੀ ਮੈਨੂੰ ਉਹਨਾਂ ਨੇ। ਇਹੀ ਕਿਹਾ ਸੀਗਾ ਮੈਨੂੰ ਉਹਨਾਂ ਨੇ, ਫੋਨ ਕਰਕੇ ਪੁੱਛ ਲੈਣਾ ਨੰਬਰ ਤੇ।
ਪੁੱਛੋ ਹਕਣਾ ਮਾੜਾ ਨਾ, ਮੈਡਮ ਅੰਦਰ ਕਹਿ ਰਹੀ।
ਅੱਛਾ, ਕਹਿੰਦੇ ਪਏ?
ਆਹੋ, ਕੋਈ ਇੱਕ ਅੱਧਾ ਬਾਕੀ।
तो ऊपर में कुछ है।
ਆਹੋ।
तो दो तीन जगह माल नहीं है।
आयो, इतना माल है ये, अपना वही लगा देते हैं। कौन कह रहे थे?
ਆਹ ਮਿਸਤਰੀ ਲੱਗੇ ਸੀ। ਇੱਕ ਮਾੜਾ ਜਿਹਾ ਤੈਨੂੰ ਉੱਧਰ ਥੋੜ੍ਹੇ ਇੱਕ ਦਿਖਾਉਣਾ ਇੱਕ ਬਾਹਰ। ਮਿਸਤਰੀ ਬਾਹਰ ਲੱਗੇ ਸੀ ਤੇ ਕੰਮ ਕਰਾਉਣ ਡਿਆ ਨਾਲ ਆਪ ਹੀ।
ਇਹ ਥੋੜਾ ਸੀਮੈਂਟ ਕੱਲਾ ਲਾ ਕੇ ਨਾ।
ਲਾ ਦਿੰਦੇ ਕੋਈ ਨੀ।
ਇਹ ਲਾ ਦਿਓ।
ये क्या बोलते हैं रंजन, थोड़ा कांडी वाला जो नींबू बनाते हैं ना, वो बना दीजिए।
भैया, काम हो गया आपका? ऊपर आ जाना।
ਦੇਖਦੇ ਦੇਖਦੇ।
ज़्यादा नहीं, दो कांडी बना लेना, ठीक है?
ਹੋਰ ਜਿਹੜੇ ਭਰਾ ਆਪਣੇ ਜੁੜ ਗਏ ਆ, ਲਾਈਕ ਜ਼ਰੂਰ ਕਰ ਦਿਓ। ਤੇ ਆਪਣੇ ਮਿਸਤਰੀ ਲੱਗੇ ਸੀ ਤੇ ਥੋੜਾ ਜਿਹਾ ਕੰਮ ਕਰਾਉਣ ਵਾਲਾ ਸੀ ਤੇ ਆਪਾਂ ਨਾਲ ਹੀ ਆਪ ਪੰਗਾ ਲਿਆ।
अरे बच्चा, तो वह लात मारा कि जिंदगी भर याद हो।
लोकल ही चप्पल है।
ਮਿਸਤਰੀਆਂ ਨੇ ਮੈਂ ਕਿਹਾ ਚਲ ਆਪ ਹੀ ਕੰਮ ਕਰਦੇ ਨਾ, ਮੈਨੂੰ ਉੱਚਾ ਬੜਾ ਚੜ੍ਹਾਤਾ ਤੇ ਭਰਾਵਾ ਸੱਟ ਲੱਗ ਚੱਲੀ।
Up, ਚੁੱਪ, sit down.
Hello.
Like comment ਜ਼ਰੂਰ ਕਰੀ ਜਾਇਓ, ਕਿੱਥੋਂ ਕਿੱਥੋਂ ਮੇਰੇ ਭਰਾ ਜੁੜੇ ਆ ਆਪਣੇ ਨਾਲ। ਬਾਅਦ ਦੇ ਵਿੱਚ ਸਾਫ਼ ਵੀ ਕਰ ਦਿਓ ਚੰਗਾ। ਹੋਰ ਮੇਰੇ ਭਰਾ ਕਿਹੜੇ ਕਿਹੜੇ ਆਪਣੇ ਨਾਲ, ਆਪਣੇ ਮਿਸਤਰੀ ਲੱਗਾ ਹੋਇਆ, ਕੰਮ ਚੱਲ ਰਿਹਾ ਤੇ। ਤੇ ਜਿਹੜੇ ਜਿਹੜੇ ਵੀਰ ਆਪਣੇ ਜੁੜਦੇ ਜਾ ਰਹੇ ਆ, ਤੇ ਵਿੱਚ ਇੱਕ ਦੋ ਫੋਨ ਆ ਗਏ ਸੀ ਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਥੋੜੀ ਕੁ। ਤੇ ਜਲਦੀ ਜਲਦੀ ਮੇਰੇ ਵੀਰ ਜਿਹੜੇ ਜਿਹੜੇ ਆਪਣੇ ਭਰਾ ਜੁੜਦੇ ਜਾ ਰਹੇ, ਲਾਈਕ ਜ਼ਰੂਰ ਕਰਦੇ ਜਾਓ।
ਰੁੱਖਾਂ ਦੀ ਠੰਢੀ ਠੰਢੀ ਛਾਂ ਇਸ ਟਾਈਮ ਤੇ। ਜਿਹੜੇ ਜਿਹੜੇ ਭਰਾ ਆਪਣੇ ਜੁੜਦੇ, ਲਾਈਕ ਜ਼ਰੂਰ ਕਰਦੇ ਆ ਮੇਰੇ ਵੀਰ, ਡਬਲ ਕਲਿੱਕ ਕਰਦੇ ਰਹੋ ਮੇਰੇ ਵੀਰ। ਤੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਭਰਾ ਆਪਣੇ ਜੁੜ ਰਹੇ ਆਪਣੇ ਨਾਲ। ਤੇ ਆਪਾਂ ਲਾਇਆ ਮਿਸਤਰੀ, ਤੇ ਮਿਸਤਰੀ ਦੇ ਨਾਲ ਥੋੜ੍ਹੀ ਕੁ ਆਪਾਂ ਕਰ ਰਹੇ ਹੈਲਪ ਨਾਲ। ਤੇ ਮੈਂ ਕਿਹਾ ਚਲੋ ਨਾਲ ਨਾਲ ਲਾਈਵ ਵੀ ਹੋ ਜਾਂਦੇ ਆ। ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾ ਰਹੇ ਆ, ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਇੱਕ ਆਪਾਂ ਰੀਲ ਅਪਡੇਟ ਕੀਤੀ ਅੱਜ, ਤੇ ਜ਼ਰੂਰ ਮੇਰੇ ਭਰਾ ਵੇਖਿਓ। ਇਸ ਟਾਈਮ ਤੇ ਕਿ ਰੁੱਖਾਂ ਦੀ ਛਾਂ ਆ ਜਾਂਦੀ ਇੱਧਰ ਨੂੰ। ਆਹ ਨਜ਼ਾਰਾ।